ਆ ਜਾਣਾ ਸ਼ਹਿਰ ਘੁੰਮਣਾ ਹਜੇ। ਕਿਆ ਚੀਜ਼ ਹੈ ਯਾਰ, ਕਮਾਲ ਆ ਬਾਈ। ਮੀਂਹ ਪਿਆ ਲੱਗਦਾ ਹੈ ਨਾ ਪਹਾੜਾਂ ਦੇ ਉੱਪਰ, ਤਾਂ ਕਰਕੇ ਪਾਣੀ ਥੋੜ੍ਹਾ ਗੰਦਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ ਜੀ ਸਾਰੇ। ਅੱਜ ਹੈਗਾ ਆਪਣੇ ਨਾਲ ਰੋਮੀ ਤੇ ਸ਼ਾਹਵੀਰ, ਇਹ ਆਇਆ ਹੋਇਆ ਵਾ ਇਹ ਮਾਨਤੋਵੇ ਤੋਂ। ਤੇ ਅੱਜ ਅਸੀਂ ਜਾ ਰਹੇ ਹਾਂ LIVIGNO camping ਕਰਨ। ਤੇ ਤੁਰਨ ਲੱਗੇ ਇੱਥੋਂ, ਗੱਡੀ 'ਚ ਰੱਖ ਲਿਆ ਸਮਾਨ ਸਮੂਨ ਸਾਰਾ ਆਪਾਂ ਨੇ। ਤੇ ਹੁਣ ਚੱਲਦੇ, 2-3 ਘੰਟੇ ਦਾ ਰਸਤਾ ਵਾ, 3 ਘੰਟੇ ਲੱਗਦੇ ਨੇ ਤਕਰੀਬਨ। ਤੇ ਦਿਖਾਉਂਦੇ ਤੁਹਾਨੂੰ ਅੱਜ ਰੰਗ ਢੰਗ ਉੱਥੇ ਦੇ। ਇੱਧਰ ਨੂੰ ਘੁਮਾਵਾਂ ਉੱਪਰ ਨੂੰ? ਓਕੇ। ਬੈਠੀ ਹੈ ਜੀ, ਲੋ ਜੀ। ਗੱਡੀ ਦੇਖੋ, ਪੂਰੀ ਪੇਨੋ ਕਰੀ ਪਈ ਪਿੱਛੋਂ।
ਇਟਲੀ ਚ ਸਵਿਸ ਨਾ ਜਾਈਏ ਫਿਰ।
ਬੱਦਲ ਹੋਇਆ ਕਿੰਨੇ ਘੈਂਟ ਹੈ ਨਾ। ਵਾਓ, ਕਿਆ ਵਿਊ ਬਣਿਆ ਯਾਰ।
ਅੱਛਾ, ਚੱਲ ਫਿਰ ਠੀਕ ਹੈ। ਨਹੀਂ, ਖੁੱਲ੍ਹਾ ਪੱਕਾ ਗਾਹਾਂ ਉਹ ਦੁਕਾਨੇ ਤੇ ਗਾਹਾਂ। ਠੀਕ ਹੈ। ਪਹੁੰਚ ਗਏ, ਅਫਰੀਕਾ ਪਹੁੰਚ ਗਏ।
ਸੰਗ ਤੋਂ ਉਤਰਿਓ, ਕਰ ਲਓ ਲੱਕ ਸਿੱਧੇ ਆਪਣੇ। ਲੋ ਜੀ, ਸੋਨੀਕੋ ਆ ਗਏ ਅਸੀਂ, ਤਕਰੀਬਨ ਲਗਭਗ ਅੱਧ 'ਚ ਪਹੁੰਚ ਗਏ। ਤੇ ਹੁਣ ਇੱਥੇ ਰੁਕੇ ਹਾਂ ਆਪਾਂ ਚਾਹ ਪੀਣ ਵਾਸਤੇ, ਕਾਫੀ ਵਗੈਰਾ ਪੀ ਲਈਏ ਮਾੜੀ ਮੋਟੀ, ਫਿਰ ਚੱਲਦੇ ਅੱਗੇ ਨੂੰ। ਤੇ ਇੱਥੇ ਦਾ ਆਲਾ ਦੁਆਲਾ ਬੜਾ ਸੋਹਣਾ ਯਾਰ।
ਪਾਨੀ ਹੈਗੀ ਕੋਈ?
ਪਾਨੀਆਂ ਪਈਆਂ ਵਾਧੂ।
ਹਾਂ, ਉਹ ਪਾ ਲੈਂਦੇ ਆ।
ਲੋ ਜੀ, ਬ੍ਰੇਕਫਾਸਟ ਖਾਣ ਲੱਗੇ ਆ, ਬ੍ਰੇਕਫਾਸਟ ਕਰਨ ਲੱਗੇ 3 ਵਜੇ। ਅੱਜ ਪਹਿਲਾਂ ਸਵੇਰੇ ਪੈ ਰਿਹਾ ਸੀ ਮੀਂਹ ਬਹੁਤ ਜ਼ਿਆਦਾ, ਇਸ ਕਰਕੇ ਅਸੀਂ ਤੁਰਨੇ ਦੇ ਵਿੱਚ ਹੋ ਗਏ ਥੋੜ੍ਹੇ ਲੇਟ। ਇਸ ਟਾਈਮ ਵੱਜ ਚੁੱਕੇ ਆ ਦੁਪਹਿਰ ਦੇ 2 ਤੇ ਅਸੀਂ ਹਜੇ ਅੱਧ 'ਚ ਪਹੁੰਚੇ। ਤਕਰੀਬਨ LIVIGNO ਅਸੀਂ ਸ਼ਾਮ ਦੇ 4 ਕੁ ਵਜੇ ਤੱਕ ਪਹੁੰਚਾਂਗੇ। ਫਿਰ ਉੱਥੇ ਜਾ ਕੇ ਕੈਂਪਿੰਗ ਕਰਨੀ ਆ, ਟੈਂਟ ਟੁੰਟ ਗੱਡਣਾ, ਯਾਨੀ ਵਧੀਆ ਮਾਹੌਲ ਹੋਊਗਾ ਅੱਜ। ਸਾਰਾ ਬਲੌਗ ਦੇਖਿਓ, ਤੁਹਾਨੂੰ ਵਧੀਆ ਲੱਗੂਗਾ। ਤੇ ਨਾਲੇ ਆਪਾਂ ਨਾਲ ਦੀ ਨਾਲ ਇਨਫੋਰਮੇਸ਼ਨ ਦਿੰਦੇ ਜਾਵਾਂਗੇ, ਜੇ ਕਿਸੇ ਮੇਰੇ ਵੀਰ ਨੇ ਗਰਮੀਆਂ ਦੇ ਵਿੱਚ ਆਉਣਾ, ਅਗਸਤ ਵਿੱਚ ਆਉਣਾ ਜੇ ਕਿਸੇ ਨੇ, ਤਾਂ ਉਹਦੇ ਲਈ ਹੈਲਪ ਹੋ ਜੂਗੀ। ਲੋ ਵੀ ਮਿੱਤਰੋ, ਜਿਹੜੀ ਆਹ ਲੇਕ ਹੈ, ਇਹ ਸਵਿਟਜ਼ਰਲੈਂਡ 'ਚ ਪੈਂਦੀ ਹੈ। ਇਹ ਬੜੀ ਪਿਆਰੀ ਲੇਕ ਹੈ। ਹੁਣ ਅਸੀਂ ਇਸ ਟਾਈਮ ਸਵਿਸ 'ਚ ਫਿਰ ਰਹੇ ਹਾਂ ਤੇ ਇੱਥੇ ਲਾਗ ਲਾਗ ਲੰਘਦੀ ਬਰਨੀਨਾ ਐਕਸਪ੍ਰੈਸ ਟ੍ਰੇਨ ਇੱਧਰੋਂ, ਤੇ ਘੈਂਟ ਗੱਲਬਾਤ ਆ ਪੂਰੀ ਐਨ। ਅੱਧਾ ਨਾਲ ਨਾਲ ਨਹਿਰ ਚੱਲਦੀ ਹੈ, ਨਾਲ ਨਾਲ ਗੱਡੀ, ਨਾਲ ਨਾਲ ਟ੍ਰੇਨ ਦੀ ਪਟੜੀ ਹੈ। ਆ ਗਈ ਬਰਨੀਨਾ ਐਕਸਪ੍ਰੈਸ, ਚੱਕੋ। ਇਹਦੇ ਵੀ ਵਿਊ ਦੇਖਣ ਵਾਲੇ ਹੁੰਦੇ ਬਾਈ, ਸਾਰੇ ਪਹਾੜਾਂ 'ਚ ਘੁੰਮਦੀ ਹੈ ਇਹ।
ਇੱਥੋਂ ਰਾਹ ਪਾਟ ਜੰਨੇ ਆ LIVIGNO।
ਇੱਥੇ ਕੋਈ ਨਹੀਂ ਦੁਕਾਨ।
ਬੰਦ ਆ ਤਾਂ।
ਦੁਕਾਨਾਂ।
ਲੋ ਜੀ, ਇੱਕ ਸਟੇ ਹੋਰ ਕਰੀ ਆਪਾਂ ਨੇ। LIVIGNO ਤਕਰੀਬਨ 10 ਮਿੰਟ ਦੀ ਵਾਟ ਤੇ ਰਹਿ ਗਿਆ ਇੱਥੋਂ। ਹੁਣ ਇੱਥੇ ਰੁਕੇ ਹੁਣ ਰਾਜ ਮਾੜੀ ਜਿਹੀ ਲੱਤਾਂ ਸਿੱਧੇ ਕਰਨ, ਪਾਣੀ ਪੂਣੀ ਪੀਣ ਵਾਸਤੇ। ਤੇ ਇੱਥੇ ਦਾ ਆਲਾ ਦੁਆਲਾ ਬਾਬਾ ਇੱਕ ਨੰਬਰ ਆ, ਇੱਕ ਨੰਬਰ ਆਲਾ ਦੁਆਲਾ ਉਰੇ ਦਾ ਹੈ।
ਠੰਡੀ ਹਵਾ ਚੱਲ, ਉਹ ਬਾਹਰ ਠੰਡੀ ਹਵਾ ਪੂਰੀ।
ਠੰਡੀ ਹਵਾ ਚੱਲਦੀ ਪੂਰੀ। ਤੇ ਹੋਰ ਕਿੱਦਾਂ ਲੱਗ ਰਿਹਾ ਵੀਰ? ਵਧੀਆ ਕਾਇਮ।
ਪੂਰੀ ਐਨ ਐਂਡ ਵਾਲੀ ਗੱਲਬਾਤ।
ਮੈਨੂੰ ਵੀ ਦੇਈ ਪਾਣੀ ਯਾਰ ਬਾਅਦ ਚ।
ਥੱਕ ਗਏ ਯਾਰ ਐਡੇ ਸਫ਼ਰ ਵਿੱਚ।
ਸਹੀ ਗੱਲ ਆ ਨਾ, ਜਾਣਾ ਰੁਕ ਰੁਕ ਕੇ ਹੀ ਚਾਹੀਦਾ, ਤਾਂ ਹੀ ਸਵਾਦ ਆ।
ਨਹੀਂ, ਪਹਾੜੀ
ਹਲ ਤਾਂ ਗਾਹਾਂ ਦੇਖੀ ਕਿਹੋ ਜਿਹੇ ਵੀ ਹੋਣੇ ਵਧੀਆ ਵਧੀਆ। ਇੱਕ ਬੰਦਾ ਸਾਡਾ ਅੰਦਰ ਬੈਠਾ, ਉਹ ਨਿਕਲਦਾ ਹੀ ਨਹੀਂ ਬਾਹਰ, ਉਹਨੂੰ ਧੱਕੇ ਨਾਲ ਕੱਢਣਾ ਪੈਂਦਾ। ਕਿੱਥੇ ਫਿਰ ਉਹ ਫਿਰਦੇ ਸਾਰੇ ਦੂਏ ਆ ਜੀ ਤੁਰਕੀ ਵਾਲੇ, ਪੈਦਲ ਵਾਲੇ। ਐ ਵਿੱਚੋਂ ਵਿੱਚ ਜਾਣਾ ਇਹਨਾਂ ਨੇ ਸਾਰਾ, ਸਾਰੇ ਪਹਾੜਾਂ ਦੋਹਾਂ ਦੇ ਪਹਾੜਾਂ ਦੇ ਵਿੱਚੋਂ ਵਿੱਚ ਲੰਘ ਜਾਣਾ ਥੱਲੇ ਤੱਕ। ਇਹ ਲੋਕ ਬਾਈ ਮਹੀਨੇ ਮਹੀਨੇ ਵਾਸਤੇ ਆਉਂਦੇ ਤਕਰੀਬਨ ਲਗਭਗ, ਠੀਕ ਨੇ 15 ਦਿਨ ਮਹੀਨੇ ਬਾਅਦ ਤੇ ਸਾਰੇ ਪਹਾੜ ਘੁੰਮਦੇ ਤੁਰ ਕੇ ਫਿਰ ਸਾਈਕਲਾਂ ਤੇ।
ਤਕਰੀਬਨ। ਸਹੀ ਗੱਲ ਆ। ਦੇਖ ਕਿੰਨਾ ਜ਼ੋਰ ਮਾਰਦੇ ਸਾਈਕਲਾਂ ਤੇ ਬੰਦੇ।
ਦੇਖ ਲੈ ਪੂਰਾ ਫਿੱਟ ਫਿੱਟ ਵੀ ਤਾਂ ਹੀ ਪਏ ਆ।
ਉਹ ਕਿੱਥੇ ਕਿੱਥੇ ਆ, ਦੇਖ ਲਾ ਆਪਾਂ ਕਿੱਥੇ ਖੜੇ ਆ, ਕਿੱਥੇ ਆ ਉਹ ਛੋਟੇ ਛੋਟੇ ਦਿੰਦੇ ਆ ਉਹ।
ਉਹ ਦੇ ਚੱਲੀਏ ਫਿਰ, ਠੰਡੀ ਹਵਾ ਚੱਲਦੀ ਪੂਰੀ।
ਗਰਮੀ ਉਤਰ ਗਈ।
ਅਸੀਂ ਆਪਣੀ ਕੈਂਪਿੰਗ ਸਾਈਟ ਤੇ ਆ ਗਏ। ਹੁਣ ਇੱਥੇ ਜਾ ਕੇ ਰਜਿਸਟਰ ਕਰਾਉਂਦੇ ਆ, ਫਿਰ ਟੈਂਟ ਟੁੱਟ ਗੱਡਦੇ ਆ, ਫਿਰ ਉਸ ਤੋਂ ਬਾਅਦ ਸ਼ਹਿਰ ਵੱਲ ਚੱਲਦੇ ਅੱਗੇ ਵੱਲ। ਕੈਂਪਿੰਗ ਸਾਈਡ ਆ ਉੱਧਰ ਵੀ ਜਾਣੀ ਕਈ ਬਣੀਆਂ ਹੋਈਆਂ। ਅਸੀਂ ਉਹਨਾਂ ਨੂੰ ਪਹਿਲਾਂ ਫੋਨ ਕਰਤਾ ਸੀ, ਕਹਿੰਦੇ ਜਗ੍ਹਾ ਹੈਗੀ ਸਾਡੇ ਕੋਲ ਵੀ ਤੁਸੀਂ ਲਾ ਸਕਦੇ ਟੈਂਟ ਇੱਥੇ, ਇੱਧਰ ਲਾ ਲਾਂਗੇ।
ਇੱਕ ਉੱਚੀ ਜਗ੍ਹਾ ਲਾਉਣਾ ਵਧੀਆ।
ਤੇ ਇਸ ਤਰ੍ਹਾਂ ਦੀ ਹੈ ਬਾਈ, ਵਧੀਆ ਉਹਦਾ ਆ। ਫੋਨ ਚਾਰਜ ਕਰਨ ਵਾਸਤੇ ਵੀ ਹੈਗਾ ਇੱਥੇ। ਦੋ ਵੀ ਬੰਦਾ ਸਾਨੂੰ ਜਗ੍ਹਾ ਦੇਣ ਲੱਗਿਆ ਇਹਦਾ, ਜਾਣੀ ਕੰਪੇ ਜੋ ਕਾਫੀ ਕਾਫੀ ਵੱਡੀ ਆ ਇਹ, ਛੋਟੀ ਜਿਹੀ ਨਹੀਂ ਹੈ। ਇਹਨੇ ਲਏ ਸਾਤੋਂ 35 ਯੂਰੋ ਚਾਰ ਬੰਦਿਆਂ ਦੇ, ਜਾਣੀ ਕਿ ਹੈਂ ਸਾਰਾ ਕੁਛ ਹੈਗਾ।
ਬਾਥਰੂਮ ਬੂਥਰੂਮ ਸਭ ਕੁਝ ਹੈਗਾ।
ਬਾਥਰੂਮ ਨਹਾਉਣ ਵਾਸਤੇ ਵੀ, ਸਵੇਰੇ ਜੇ ਨਹਾਉਣਾ ਵੀ ਆ, ਉਹਦਾ ਨਹੀਂ 1 ਯੂਰੋ ਵੱਖਰਾ ਪੇ ਕਰਨਾ ਪੈਣਾ। ਹੋ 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 ਹੋ। ਚੱਲ ਵੀ ਚੱਲ ਪਏ। ਲੋ ਵੀ ਟੈਂਟ ਲੱਗਿਆ ਹੁਣ ਕੱਢਣਾ ਸੀ। ਮਿੰਟੋ ਮਿੰਟੀ ਲੇਟ ਹੋ ਗਈ ਸੀ ਬਾਬਾ ਪਹਿਲਾਂ। ਅਸੀਂ ਗਾਹਾਂ ਜਾਣਾ, ਸ਼ਹਿਰ ਘੁੰਮਣਾ ਹੈ ਜੀ।
ਉਹਦਾ ਟਾਈਮ ਤੋਂ ਪਰਲੇ ਪਾਸੇ ਚੱਲ ਇੱਕ ਪਾਸੇ
ਹੈਂ ਉਧਰ ਹੀ
ਲੋਕ ਜੇ ਕਿੱਥੇ ਆ ਹੈਗੇ ਤਾਂ ਹੈਗੇ, ਮੈਂ ਚਲੋ ਵੱਢ।
ਯਾਰ ਹੈ ਨਾ, ਆਲੇ ਦੁਆਲੇ ਪਹਾੜ ਗੱਭੇ ਆ।
ਹਾਂ।
ਇੱਕ ਫਾਇਦਾ ਹੋ ਗਿਆ ਬਾਈ, ਗੱਡੀ ਜਿਹੜੀ ਜਮਾਂ ਹੀ ਕੋਲ ਆ ਗਈ। ਗੱਡੀ ਕਰ ਨਹੀਂ ਤਾਂ ਬੰਦਾ ਚੱਕਰ ਤਾਂ ਸਾਲਾਂ ਹੀ ਮਰ ਜਾਂਦਾ। ਸਾਰੀ ਕੈਂਪਿੰਗ ਸਾਈਟ ਭਰੀ ਪਈ ਪੂਰੀ। ਤੁਹਾਨੂੰ ਕੈਂਪਿੰਗ ਵੀ ਦੱਸਦੇ ਹਾਂ ਕਿਹੜੀ ਹੈ ਇਹ, ਜੇ ਕਿਸੇ ਨੇ ਆਉਣਾ ਹੈ, ਬੁਕਿੰਗ ਕਰਾਉਣੀ ਹੋਈ, ਉਹ ਵੀ ਦੱਸਦੇ ਹਾਂ ਬਾਅਦ ਚ। Tent is ready, ਮਿੰਟੋ ਮਿੰਟ ਹੀ ਬੰਨਤਾ। ਜਾਂ ਗੱਦੇ ਜੀ ਭਰਦੀ ਹੋਵੇ ਨਾਲੇ ਫਿਰ ਖੋਲ ਫਿਰ ਇਹਨੂੰ। ਸਹੀ ਕਰਿਆ ਰੋਮੀ, ਜਿਹੜੀ ਹਵਾ ਜੀ ਲੱਗ ਜੂਗੀ, ਜਿਹੜਾ ਮਾੜੀ ਮੋਟੀ ਗਿੱਲ ਜੀ ਸੁੱਕ ਜੂਗੀ ਐਨ।
ਆਪਾਂ ਨੇ ਤਾਂ ਖੁੱਲ੍ਹਾ ਛੱਡ ਦੇਣਾ ਬਸ।
ਬਸ ਸਹੀ ਆ। ਆ ਜਿੰਦੇ ਨੂੰ ਆਪਾਂ ਮੁੜ ਕੇ ਆਉਣਾ ਘੁੰਮ ਕੇ ਸ਼ਹਿਰ।
ਮੈਂ ਕਹਿੰਦਾ ਰਹਿਣ ਹਵਾ, ਗੱਦਾ ਬਾਹਰ ਹੀ ਰਹਿਣ ਦੋ ਜੀ।
ਸੈੱਟ ਹੋ ਜਾਣਾ। ਹਵਾ ਭਰਨੀ ਨਹੀਂ?
ਹਵਾ ਬਾਅਦ ਚ ਭਰ ਲਾਂਗੇ ਆ ਕੇ।
ਹਨਾ, ਖੁੰਝੇ ਵਿੱਚ ਰੱਖ ਦਿੰਦੇ ਅੰਦਰ।
ਰੱਖ ਦੇ ਫਿਰ ਇੱਧਰ ਰੱਖ ਲੈ।
ਗੱਡੀ 'ਚ ਰੱਖ ਲੈਂਦੇ ਇਹਨੂੰ ਇਕੱਠੇ ਏਦਾਂ ਹੀ ਕਰਕੇ।
ਆ ਕੋਈ ਚੱਕ ਵੀ ਨਾ ਲੈ ਜਾਵੇ ਕੋਈ, ਹਾਂ।
ਹਵਾ ਲੱਗ ਜੂਗੀ ਚੱਕ ਕੇ।
ਇਹਨੂੰ ਵੀ ਲੱਗ ਜੂਗੀ ਹਵਾ, ਮੈਂ ਤਾਂ ਕਹਿੰਦਾ ਵਿੱਚ ਰਹਿਣ ਦਿੰਦਾ ਐਵੇਂ।
ਉਰੇ ਕੋਈ ਨਹੀਂ ਲੈ ਕੇ ਆਉਂਦਾ।
ਉਹ ਆ ਲੋ ਪਿਆ ਉਹ।
ਮੈਂ ਤਾਂ ਇਹ ਕਹਿੰਦਾ ਥੱਲੇ ਸੁੱਕ ਜੂਗਾ, ਗੱਡੀ 'ਚ ਏਦਾਂ ਹੀ ਇਕੱਠਾ ਕਰਕੇ ਰੱਖ ਲੈ।
ਬਾਹਰ ਰੱਖ ਦੇ ਉਰੇ। ਦੀ ਪੂਰੀ ਤੁੰਨੀ ਪਈ ਤੀ ਹੈ ਨਾ, ਕਿਉਂਕਿ ਰਾਤ ਨੂੰ ਠੰਡ ਬਹੁਤ ਹੋ ਜਾਂਦੀ, ਕੰਬਲ ਕੁੰਬਲ ਲਿਆਉਣੇ ਪੈਣੇ ਬਾਈ। ਇਹਦਾ ਟੈਂਟ ਇੱਕ ਹੋਰ ਵੀ ਹੈਗਾ ਤਾਂ ਐਮਰਜੈਂਸੀ 'ਚ ਲੋੜ ਪੈ ਜਾਵੇ, ਪਰ ਉਹਦੀ ਲੋੜ ਨਹੀਂ ਹੈਗੀ। ਉਹ ਟੈਂਟ ਵੱਡਾ ਸਾਡਾ ਦੂਆ, ਉਹ 'ਚ ਸਰ ਜਾਣਾ ਚਾਰ ਜਣਿਆਂ ਦਾ। ਜੇ ਬਾਈ ਚਾਂਸ ਬਾਈ ਕਿਸੇ ਨੂੰ ਐਮਰਜੈਂਸੀ ਪੈ ਜਾਵੇ, ਉਹ ਹੈਲੀਕਾਪਟਰ ਆਉਣੇ ਆ, ਐਂਬੂਲੈਂਸ ਪਹੁੰਚਣ ਨੂੰ ਤਾਂ ਬਹੁਤ ਟਾਈਮ ਲੱਗ ਜਾਵੇ। ਉਹ ਜੀ ਕੁੱਕਰ 'ਚ ਸਮਾਨ ਬਣਾ ਕੇ ਲੈ ਕੇ ਆਏ ਤੇ ਘਰ ਤੋਂ ਥੋੜ੍ਹਾ ਜਿਹਾ, ਹੁਣ ਉਹ ਲੱਗੇ ਖਾਣ ਪਹਿਲਾਂ, ਉਹ ਤੋਂ ਬਾਅਦ ਦਿੰਦੇ ਆ ਗੇੜੀ ਉੱਧਰ ਨੂੰ ਘੁੰਮਣ ਫਿਰਨ ਦੇ। ਲੋ ਜੀ, ਕੰਮ ਇੱਕ ਨੰਬਰ ਹੋਇਆ ਪਿਆ। ਆ ਚਮਚਾ ਛੋਟਾ ਜੀ ਦੇ, ਮਾੜੇ ਘਰ ਦੀ ਕੜਛੀ ਦੇ ਚਮਚੇ ਆ। ਨਾ ਚਮਚੇ ਦੂਏ ਵੀ ਵੱਡੇ ਹੀ ਆ। ਤਾਂ ਰੋਟੀ ਪਾਣੀ ਖਾ ਲਿਆ ਸੀ, ਕਿਉਂਕਿ ਦੁਪਹਿਰੇ ਕੁਝ ਨਹੀਂ ਦਿਖਾਦਾ ਹੈਗਾ। ਤੇ ਹੁਣ ਚੱਲੇ ਸ਼ਹਿਰ ਵੱਲ, ਜਿਹੜਾ ਮੇਨ ਸ਼ਹਿਰ ਹੈ LIVIGNO ਅੰਦਰ ਉੱਥੇ। ਬਹੁਤ ਸੋਹਣੀ ਲੋਕੇਸ਼ਨ ਆ ਬਾਈ, ਬਿਲਕੁਲ ਸ਼ਾਂਤ ਏਰੀਆ ਪੂਰਾ ਹੈ ਨਾ, ਜਿੱਥੇ ਸਾਨੂੰ ਆ ਕੈਂਪਿੰਗ ਮਿਲੀ ਆ, ਪੂਰੀ ਇੱਕ ਨੰਬਰ ਗੱਲਬਾਤ ਆ। ਲੋਕ ਐਨ ਰਿਲੈਕਸ ਹੋ ਕੇ ਬੈਠੇ ਆ। ਇੱਕ 18 ਨੂੰ ਜੀ ਗੱਡੀ ਪਾਰਕ ਲਾਤੀ ਇੱਥੇ, ਅੱਧਾ ਘੰਟਾ ਫ੍ਰੀ ਆ। ਤੇ ਹੁਣ ਚੱਲਦੇ ਆ ਬਾਜ਼ਾਰ ਦੇ ਵਿੱਚ, ਮੁੰਡਿਆਂ ਨੇ ਮਾੜਾ ਮੋਟਾ ਸਮਾਨ ਲੈਣਾ ਖਾਣ ਪੀਣ ਵਾਸਤੇ। ਇਹ ਹੈ ਜੀ LIVIGNO, ਸੋਂਦਰੀਓ ਵਿੱਚ ਪੈਂਦਾ ਇਹ, ਤੇ ਟੈਕਸ ਫ੍ਰੀ ਹੈ ਇਹ। ਇੱਥੇ ਕਿਸੇ ਵੀ ਚੀਜ਼ ਤੇ ਕੋਈ ਟੈਕਸ ਨਹੀਂ ਲੱਗਦਾ ਹੈਗਾ।
ਵੀ ਬੰਦੇ ਕਹਿੰਦੇ ਮਕਾਨ ਖਰੀਦਣਾ ਇੱਥੇ, ਪੱਕਾ ਹੀ ਖਰੀਦ ਲੈਂਦੇ ਆ। ਆਹੋ, ਆਉਂਦੇ ਤਾਂ ਰਹਿੰਦੇ ਸਾਲ 'ਚ ਦੋ ਦੋ ਤਿੰਨ ਤਿੰਨ ਵਾਰ। ਆਪਾਂ ਨੇ ਪੂਰਾ ਹੋਣਾ ਹੈਗਾ, ਕਿਰਾਏ ਪਰ ਕਿਆ ਦੇ ਹੁਣ। ਇਸ ਟਾਈਮ ਜੀ ਸ਼ਾਮ ਦੇ ਵੱਜ ਚੁੱਕੇ ਆ 5 ਤੇ ਟੈਂਪਰੇਚਰ ਹੈਗਾ ਉਰੇ 17 ਡਿਗਰੀ ਤੇ ਸ਼ਾਮ ਨੂੰ ਹੋ ਜਾਂਦਾ 9 ਡਿਗਰੀ। ਰਾਤ ਦੇ 12-1 ਵਜੇ 9-10 ਡਿਗਰੀ ਹੋ ਜਾਂਦਾ। ਤੇ ਠੰਡ ਉਰੇ ਹੈਗੀ ਬਾਈ, ਆਪਣੇ ਉੱਧਰ ਦੇ ਮੁਕਾਬਲੇ ਉਰੇ ਠੰਡ ਸੋਹਣੀ ਆ। ਹੁਣ ਜਾਕਟਾਂ ਵੀ ਕੋਟੀਆਂ ਕੂਟੀਆਂ ਪਾ ਲਈਆਂ ਤੇ ਇੱਕ ਨੰਬਰ ਮਾਹੌਲ ਹੈ। ਜੇ ਕਿਸੇ ਨੂੰ ਜ਼ਿਆਦਾ ਗਰਮੀ ਲੱਗਦੀ ਹੈ, ਆਪਣਾ 2-4 ਦਿਨ ਵਾਸਤੇ LIVIGNO ਆ ਜਾਓ, ਵਧੀਆ ਘੁੰਮ ਫਿਰ ਜਾਂਦਾ। ਇੱਥੇ ਟਰੈਕ ਬਣੇ ਹੋਏ, ਨਾਲ ਨਾਲ ਨਹਿਰਾਂ ਜਿਹੀਆਂ ਚੱਲਦੀਆਂ, ਬਹੁਤ ਸੋਹਣਾ ਹੈ। ਯਾਨੀ ਕਿ ਗਰਮੀਆਂ 'ਚ ਵੀ ਦੇਖਣੇ ਵਾਲਾ LIVIGNO। ਤੁਸੀਂ ਸਿਆਲ ਵਾਲੇ ਬਲੌਗ ਦੇਖੇ ਹੋਣੇ ਮੇਰੇ, ਜਦ ਉਰੇ ਮੋਟਰਸਾਈਕਲ ਤੇ ਚਲਾ ਕੇ ਗਏ ਤੇ ਅਸੀਂ, ਤੇ ਹੁਣ ਇਹ ਗਰਮੀਆਂ ਦੇ ਵਿੱਚ। ਹੁਣ ਕਰਨੀ ਆਪਣੇ ਇੱਥੇ ਕੈਂਪਿੰਗ ਅੱਜ ਰਾਤ ਦੀ। ਅੱਜ ਰਾਤ ਨੂੰ ਰਹਿਣਾ, ਫਿਰ ਕੱਲ੍ਹ ਨੂੰ ਫੇਰ ਘੁੰਮਾਂਗੇ, ਆਲਾ ਦੁਆਲਾ ਦੇਖਾਂਗੇ ਇੱਥੇ ਦਾ। ਤੇ ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਬਾਈ। ਤੇ ਜੋ ਕੁਝ ਹੁੰਦਾ ਹੋਇਆ ਤੁਹਾਨੂੰ ਦਿਖਾਉਂਦੇ ਅੱਜ ਇਸ ਬਲੌਗ ਦੇ ਵਿੱਚ। ਬੰਦੇ ਨੇ ਪੱਕੀ ਨਿਸ਼ਾਨੀ ਰੱਖੀ ਹੋਈ ਹੈ ਵੀ ਜਿਹੜੀ ਮਾਰਕੀਟ ਦੇ ਮੂਹਰੇ ਗੈਂ ਖੜੀ ਹੈ, ਉੱਥੇ ਜਾਣਾ, ਇੱਥੇ ਸਮਾਨ ਥੋੜਾ ਸਸਤਾ ਮਿਲਦਾ। ਸਰ ਬਰਬਰੀ ਦਾ, ਬਰਬਰੀ ਦਾ ਕਿੰਨੇ ਦਾ ਇਹ ਬਾਈ?
ਅਰਮਾਨੀ।
ਸਾਰੇ ਪਰਫਿਊਮ ਲੱਗੇ ਵੀਰੇ ਤੇ ਇੱਧਰ ਲੱਗੇ ਹੋਏ ਆ। ਜਾਰਜ ਅਰਮਾਨੀ ਦਾ 100 ਰੁਪਏ ਦਾ, 70 ਦਾ, ਕੁਆਂਟੀਟੀ 'ਤੇ ਡਿਪੈਂਡ ਕਰਦਾ ਕਿੰਨੀ ਲੈਣੀ ਹੈ। ਜਿੰਨੀ ਘੱਟ ਕੁਆਂਟੀਟੀ ਲਓਗੇ ਉਨਾ ਸਸਤਾ ਪੈ ਜਾਂਦਾ, ਜਾਣੀ ਕਿ 70-80 ਯੂਰੋ ਦਾ ਤਾਂ ਪੈਂਦਾ ਹੀ ਆ।
ਪਰਾਡਾ ਦੇ ਪਏ ਉੱਪਰ।
ਪਰਾਡਾ ਦਾ 80 ਯੂਰੋ ਦਾ, 85 ਦਾ, 120 ਦਾ। ਹਾਂ, ਸਹੀ ਆ।
112।
ਦੇਖੀਏ ਅੱਗੇ ਫਿਰ। ਐਦਾਂ ਬਈ ਛੋਟੀ ਛੋਟੀਆਂ ਮਾਰਕੀਟਾਂ ਤੇ, ਬਾਹਲੀਆਂ ਬੜੀਆਂ ਨਹੀਂ ਹੈਗੀਆਂ, ਨੋਰਮਲ ਜੀਆਂ।
ਇਹ ਤਾਂ ਬੋਤਲ ਪਈ 2800 ਦੀ।
2800 ਯੂਰੋ ਦੀ ਮਹਿੰਗੀ ਆ। 2800 ਯੂਰੋ ਦੀ ਬੋਤਲ ਬਾਈ, ਕਮਾਲੇ ਹੋ ਗਈ। 3000 ਦੀ ਬੋਤਲ ਹੈ ਜੀ, 2000, 2999। ਲੋ ਜੀ, ਸਮਾਨ ਲੈ ਲਿਆ ਆਪਾਂ ਨੇ ਤੇ ਹੁਣ ਚੱਲੇ ਇੱਥੇ ਗਾਹਾਂ ਨਹਿਰ ਆ, ਨਹਿਰ ਤੇ ਤੁਹਾਨੂੰ ਦਿਖਾਉਂਦੇ ਆ ਉੱਧਰ ਦਾ ਵਿਊ, ਬਹੁਤ ਸੋਹਣਾ ਵਿਊ ਉੱਧਰ ਵੀ ਤੇ ਆਲਾ ਦੁਆਲਾ ਦਿਖਾਉਂਦੇ ਉੱਥੇ ਦਾ। ਬੜਾ ਸੋਹਣਾ ਸ਼ਹਿਰ ਹੈ, ਸ਼ਾਂਤ ਜਿਹਾ ਸ਼ਹਿਰ ਹੈ, ਵਧੀਆ ਹੈ, ਪਹਾੜਾਂ ਦੇ ਗੱਭੇ ਆ ਕੇ ਬਣਿਆ ਹੋਇਆ। ਇੱਥੇ ਚਲਾਏ ਤੇ ਮੋਟਰਸਾਈਕਲ ਆਪੋ ਆ ਜਾ ਕੇ ਤੁਰੇ। ਜੇ ਅਸੀਂ ਆਏ ਸੀ ਲਾਗੋ ਤੇ ਲਾਗੋ ਤਾਂ ਜਮਾਂ ਹੀ ਸੁੱਕੀ ਪਈ ਹੈ। ਪਾਣੀ ਬਹੁਤ ਘਟ ਗਿਆ ਯਾਰ, ਪਾਣੀ ਜਮਾ ਹੀ ਨਹੀਂ ਹੈ। ਅਸੀਂ ਤਾਂ ਵਿੱਚੇ ਲੈ ਆਏ ਗੱਡੀ ਬਾਈ, ਉਹ ਤੇਰੇ ਸੜਕ ਕਿੱਥੇ ਕਿੰਨੀ ਉੱਚੀ ਆ, ਆ ਗੱਡੀ ਜਮਾਂ ਵਿੱਚ ਆ ਗਈ ਉਰੇ। ਤੇ ਆ ਸਾਹਮਣੇ ਛੋਟੀ ਜਿਹੀ ਰਹਿ ਗਈ ਇੱਧਰਲੀ ਸਾਈਡ। ਥੋੜਾ ਹੋਰ ਗਾਹਾਂ ਚੱਲੇ ਜਾਣਾ ਤਾਂ ਮੈਂ ਕਹਿੰਦਾ ਗਾਹਾਂ ਲੈ ਜਾਣੀ ਸੀ ਗੱਡੀ ਹੋਰ ਪੂਰਾ।
ਉਹ ਉਧਰ ਬੱਕਰੀਆਂ ਬੁੱਕਰੀਆਂ ਭੇਡਾਂ ਜਾਣੀਆਂ। ਯਾਰ, ਆਹ ਜਿਹੜੀ ਝੀਲ ਆ, ਇਹ ਤਾਂ ਕਮਾਲ ਹੀ ਹੋ ਗਈ, ਨਹੀਂ ਤਾਂ ਬਹੁਤ ਭਰੀ ਵੀ ਹੁੰਦੀ ਆ ਇਹ। ਪਾਣੀ ਉਹ ਸਿਰੇ ਤੋਂ ਸਿਰੇ ਤੱਕ ਹੁੰਦਾ। ਇਹ ਜਮੀ ਥੋੜ੍ਹਾ ਜਿਹਾ ਪਾਣੀ ਰਹਿ ਗਿਆ, ਅਸੀਂ ਤਾਂ ਦੇਖ ਕੇ ਹੈਰਾਨ ਹੋ ਗਏ। ਗੱਡੀ ਵੀ ਵਿੱਚ ਆ ਗਈ ਬਿਲਕੁਲ। ਹੁਣ ਮੈਂ ਚੱਲਿਆ ਵੀ ਇੱਧਰ ਨੂੰ ਪਾਣੀ ਜੇ ਕੋਲ ਨੂੰ, ਦੇਖਦੇ ਜਾ ਕੇ ਉੱਥੇ, ਜੇ ਉੱਥੇ ਬੈਠਣ ਨੂੰ ਜਗ੍ਹਾ ਹੋਈ, ਫਿਰ ਸਮਾਨ ਚੱਕ ਕੇ ਉੱਥੇ ਬੈਠਾਂਗੇ ਘੜੀ। ਨਿਰਾ ਸਵਰਗ ਆ ਬਾਬਿਓ, ਬਿਲਕੁਲ। ਜੇ ਕੋਈ ਸਵਰਗ ਵੀ ਹੋਊਗਾ ਨਾ, ਸਵਰਗ ਇੰਨਾ ਹੀ ਸੋਹਣਾ ਹੋਣਾ ਉਹ ਵੀ, ਜੇ ਆਪਾਂ ਸੋਚਿਆ ਜਾਵੇ। ਇੰਨੀ ਫਰੈਸ਼ ਹਵਾ, ਠੰਡੀ ਹਵਾ ਐਨ, ਇੱਕ ਨੰਬਰ ਗੱਲਬਾਤ ਆ। ਤੇ ਗੱਡੀ ਖੜੀ ਆਪਣੀ ਉਹ ਸਾਹਮਣੇ। ਤੇ ਹੁਣ ਆਹ ਨਵਾਂ ਰੋਡ ਕੱਢਣ ਲੱਗੇ ਵੇ, ਉਹ ਦੇਖੋ ਪੁਲ ਬਣਦਾ ਨਾ ਉੱਪਰ। ਹੁਣ ਇੱਥੇ ਓਲੰਪਿਕ ਹੋਣੀ ਅਗਲੇ ਸਾਲ, ਉਹਦੇ ਕਰਕੇ ਥੋੜ੍ਹੀ ਜਿਹੀ ਇਹ ਰਿਪੇਅਰ ਵੀ, ਰੋਡ ਰੂਡ ਵੀ ਵਧੀਆ ਬਣਾ ਰਹੇ ਆ, ਐਨ ਵਧੀਆ ਇੱਕ ਨੰਬਰ ਗੱਲਬਾਤ ਕਰ ਰਹੇ ਆ। ਜਿਹੜੇ ਬਰਫ਼ 'ਚ ਵਿੱਚ ਹੋਣੇ ਕੰਪੀਟੀਸ਼ਨ, ਉਹ ਇੱਥੇ LIVIGNO 'ਚ ਹੋਣੇ ਸਾਰੇ। ਮਜ਼ਾਕ ਦੀ ਗੱਲ ਨਹੀਂ, ਬਹੁਤ ਸੋਹਣੀ ਥਾਂ ਹੈ। ਆਹ ਵਿਊ ਦੇਖੋ ਜਿਹੜਾ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਕਿੰਨਾ ਘੈਂਟ ਆ ਵਾਲਾ। ਜਿਹੜੀ ਪਹਾੜਾਂ ਦੀ ਸ਼ੇਪ ਉਹੀ ਬੜੀ ਸੋਹਣੀ ਹੈ, ਵਿੱਚ ਕਲਰਫੁੱਲ ਜਿਹੇ ਆ, ਵਿੱਚ ਮੱਧਮ ਜਿਹੇ ਆ, ਫੇਰ ਕਲਰਫੁੱਲ ਜਿਹੇ ਆ, ਮੱਧਮ ਜਿਹੇ ਆ, ਕੰਬੀਨੇਸ਼ਨ ਜਿਹਾ ਬਹੁਤ ਸੋਹਣਾ ਹੋਇਆ ਹੋਇਆ। ਜਦੋਂ ਆਪਾਂ ਬਾਈ LIVIGNO ਆਉਂਦੇ, ਦੋ ਰਸਤੇ ਹੁੰਦੇ ਆ, ਇੱਕ ਤਾਂ ਇਹ ਸਵਿਟਜ਼ਰਲੈਂਡ ਦੇ ਵਿੱਚ ਨੂੰ ਹੋ ਕੇ ਆਉਂਦਾ, ਇੱਕ ਇਟਲੀ ਦੇ ਵਿੱਚ ਨੂੰ ਹੋ ਕੇ ਵੀ ਆਉਂਦਾ। ਜਿਹੜਾ ਸਵਿਟਜ਼ਰਲੈਂਡ ਦੇ ਵਿੱਚ ਨੂੰ ਹੋ ਕੇ ਆਉਂਦਾ, ਉਹ ਰਸਤਾ ਥੋੜ੍ਹਾ ਜ਼ਿਆਦਾ ਸੋਹਣਾ ਹੈ। ਕੋਈ ਪਗਾਰਾ ਪਗੂਰਾ ਕੁਛ ਨਹੀਂ ਕਰਨਾ ਪੈਂਦਾ ਹੈਗਾ, ਹੈਗਾ ਫ੍ਰੀ ਹੈ ਸਾਰਾ ਹੀ, ਕੋਈ ਟੋਲ ਟੈਕਸ ਨਹੀਂ ਕਿਤੇ ਵੀ ਲੱਗਦਾ ਹੈਗਾ। ਉਹ ਜਾਣੀ ਕਿ ਥੋੜ੍ਹਾ ਰਸਤਾ ਵਧੀਆ ਹੋ ਜਾਂਦਾ, ਇੱਦਾਂ ਦੀ ਗੱਲਬਾਤ ਆ। ਤੇ ਬਾਕੀ ਹੁਣ ਉਹ ਚੱਲਦੇ ਉੱਧਰ, ਬੱਕਰੀਆਂ ਬਹੁਤ ਆ, ਉਹ ਦੇਖਦੇ ਆ ਜਾ ਕੇ, ਭੇਡਾਂ ਪਤਾ ਨਹੀਂ ਬੱਕਰੀਆਂ, ਜਾ ਕੇ ਦੇਖਦੇ ਆ। ਬਾਕੀ ਯਾਰ ਬਹੁਤ ਨਜ਼ਾਰਾ ਆਉਂਦਾ ਘੁੰਮ ਕੇ ਇੱਥੇ, ਕਮਾਲ ਦੀ ਆ ਲੋਕੇਸ਼ਨ ਆ ਪੂਰੀ ਐਨ। ਆਹੋ, ਭੇਡਾਂ ਹੀ ਦੇਖਣ ਨੂੰ ਨੇੜੇ ਲੱਗਦੀਆਂ ਤੀਆਂ, ਕਾਫੀ ਦੂਰ ਆ ਉਹ। ਉਹ ਫਿਰਦੀਆਂ ਅਜੇ ਵੀ, ਮੈਨੂੰ ਬਾਟ ਵੀ ਕਾਫੀ ਪਾਉਣੀ ਪੈ ਗਈ। ਬਹੁਤ ਉੱਥੇ ਜਿੱਥੇ ਉਹ ਬੰਦੇ ਖੜੇ ਆ, ਇਹ ਘੁੰਮ ਕੇ ਇੱਧਰ ਨੂੰ ਆਇਆ ਹੁਣ ਮੈਂ। ਦੇਖਦੇ ਹਾਂ ਜਾ ਕੇ। ਲੋ ਜੀ, ਇੱਕ ਪਾਸੇ ਦੂਜੇ ਪਾਸੇ ਜਾਣ ਵਾਸਤੇ ਉਹ ਛੋਟਾ ਜਿਹਾ ਪੁਲ ਬਣਾਇਆ ਹੋਇਆ। ਚਲੋ ਵੀ ਵਧੀਆ ਹੋ ਗਿਆ ਯਾਰ, ਨਹੀਂ ਤਾਂ ਹੋਰ ਗੇਟ ਪਾਉਣਾ ਪੈਣਾ ਤਾ। ਸਾਈਕਲਿੰਗ ਵਾਲੇ ਬਹੁਤ ਆ, ਇੱਦਾਂ ਪਦਯਾਤਰਾ ਕਰਨ ਵਾਲੇ ਬਹੁਤ ਫਿਰਦੇ ਆ ਇੱਥੇ। ਅਸੀਂ ਥੋੜ੍ਹਾ ਜਿਹਾ ਨਾ LIVIGNO ਤੋਂ ਬਾਹਰ ਆ ਗਏ ਤੇ ਪਿੱਛੇ ਜਿਹੇ ਹਟ ਮੈਂ 2 ਕੁ ਕਿਲੋਮੀਟਰ ਬਾਹਰ ਨੂੰ ਆ ਗਿਆ ਇੱਧਰ ਨੂੰ, ਸਵਿਸ ਵੱਲ ਨੂੰ। ਇੱਥੇ ਆ ਕੇ ਫਿਰ ਆਹ ਝੀਲ ਮਿਲਦੀ ਆ ਆਪਾਂ ਨੂੰ। ਇੱਥੇ ਨਾ ਜਿਹੜਾ LIVIGNO side ਲੋਕ ਗਰਮੀਆਂ ਗਰਮੀਆਂ ਨਾ, ਜਿੰਨੇ ਵੀ ਪਸ਼ੂ ਆ ਲੋਕਾਂ ਦੇ, ਕਿਸੇ ਕੋਲ ਗਾਈਆਂ, ਕਿਸੇ ਕੋਲ ਬੱਕਰੀਆਂ, ਕਿਸੇ ਕੋਲ ਭੇਡਾਂ, ਉਹ ਫਿਰ ਪਹਾੜਾਂ ਤੇ ਲੈ ਆਉਂਦੇ ਗਰਮੀਆਂ ਗਰਮੀਆਂ। 2-2.5 ਮਹੀਨੇ ਇੱਥੇ ਲਾ ਕੇ ਜਾਂਦੇ ਆ ਫਿਰ ਲੋਕ ਉਰੇ। ਅਰੇ ਗਾਹਾਂ ਟੱਲੀਆਂ ਪਾਈਆਂ ਵੀ ਇਹਨਾਂ ਨੇ। ਤੇ ਘੈਂਟ ਆ, ਇਹ ਇਕੱਲਾ ਕੁੱਤਾ ਹੀ ਚਰਾਉਂਦਾ ਫਿਰੀ ਜਾਂਦਾ। ਉਹ ਕੁੱਤਾ ਇਹ ਉਹੀ ਰਾਖੀ ਰੱਖਦਾ। ਜੇ ਬਾਹਲਾ ਇੱਧਰ ਨੂੰ ਜਾਣੀ ਆ ਤਾਂ ਗੇੜਾ ਕੱਢਦਾ ਇੱਕ, ਸਾਰਿਆਂ ਨੂੰ ਇਕੱਠੀ ਕਰਕੇ ਕਰ ਦਿੰਦਾ ਫਿਰ ਵੀ ਇੱਕ ਵਾਰ 'ਚ। ਬੰਦੇ ਦਾ ਕੰਮ ਕਰ ਰਿਹਾ ਪੂਰਾ ਉਹ।
ਕਮਾਲ ਆ ਯਾਰ, ਕਿੰਨੀਆਂ ਸੋਹਣੀਆਂ ਲੱਗਦੀਆਂ। ਕਿਆ ਚੀਜ਼ ਹੈ ਯਾਰ, ਕਮਾਲ ਆ। ਇਹਨਾਂ ਪਹਾੜਾਂ ਦੇ ਗੱਭੇ ਪਾਣੀ ਪਾਣੀ, ਨਾ ਝੀਲ ਦੇ ਵਿੱਚ ਆਹ ਭੇਡਾਂ, ਪੁੱਛੋ ਨਾ ਤੁਸੀਂ, ਇੰਨਾ ਜ਼ਿਆਦਾ ਵਧੀਆ ਲੱਗ ਰਿਹਾ ਨਾ ਅੱਜ, ਹੱਦ ਨਾਲੋਂ ਜ਼ਿਆਦਾ। ਉਹ ਕੁੱਤਾ ਨਾ, ਉਹ ਕੁੱਤਾ ਉੱਪਰੋਂ ਉਹ ਮਾਲਕ ਬੈਠਾ, ਉਹਦਾ ਆਰਡਰ ਦੀ ਵੇਟ ਕਰਦਾ। ਜਦੋਂ ਉਹ ਆਰਡਰ ਦਿੰਦਾ, ਫੇਰ ਉਹ ਨਾ ਭੇਡਾਂ ਨੂੰ ਇਕੱਠੀਆਂ ਕਰਦਾ ਇਹ। ਹੁਣ ਇਹ ਉਤਾਵਲਾ ਹੋਇਆ ਪਿਆ, ਬਾਰ-ਬਾਰ ਉੱਧਰ ਨੂੰ ਦੇਖੀ ਜਾਂਦਾ ਵੀ ਕਦ ਮੈਨੂੰ ਆਰਡਰ ਮਿਲੇ ਤੇ ਮੈਂ ਕਰ ਹੀ ਨਾ ਦੀਪੜ ਪਾਵਾਂ। ਉਹ ਪਾ ਦੀ ਦੀਪੜ, ਭਜਾ ਦੀਆਂ ਸਾਰੀਆਂ ਹੀ। ਆਹ ਕੰਮ ਕਰਦਾ ਇਹਦਾ, ਪੂਰਾ ਬੰਦੇ ਦਾ ਕੰਮ ਕਰਦਾ ਇੱਕ। ਸਾਰੀਆਂ ਇਕੱਠੀਆਂ ਕਰ ਦੇਣੇ ਹੁਣ ਇਹਨੇ, ਉਹ ਦੇਣਾ ਗੇੜਾ। ਉਹ ਦੇਖ, ਕਮਾਲ ਆ ਯਾਰ, ਦੇਖ ਲੈ, ਕੱਲਾ ਕੁੱਤੇ ਕੰਮ ਕਰੀ ਜਾਂਦਾ, ਦੇਖ ਲੈ। ਹੁਣ ਨਿਕਲਣ ਲੱਗੇ ਆਂ ਦਰਿਆ ਚੋਂ ਇੱਥੋਂ ਬਾਹਰ ਤੇ ਤੁਹਾਨੂੰ ਦਿਖਾਉਣੇ ਗਾਹਾਂ ਦੇ ਵਿਊ। ਲੋ ਜੀ, ਤੇਲ ਪਵਾ ਲਿਆ ਆਪਾਂ ਨੇ। 51 ਯੂਰੋ ਦਾ ਪਿਆ, 45 ਲੀਟਰ ਲਗਭਗ, ਇੱਕ 15 ਨੂੰ ਉਰੇ ਲੀਟਰ। ਆਪਣੇ ਹੈਗਾ ਉੱਥੇ ਇੱਕ 65 ਪੂੰਟ ਨੂੰ, ਇੱਕ 70 ਨੂੰ ਹੋ ਗਿਆ। ਉਹ ਸਾਹਮਣੇ ਵੀ ਲਾਇਆ ਵਾ ਇਹਨਾਂ ਨੇ। ਆ ਤੋਂ ਹੁਣ ਆ ਗਏ ਬਾਹਰ ਦਰਿਆ ਤੋਂ, ਤੇ ਇੱਥੇ ਘਰ ਦੇਖੋ ਪਹਿਲਾਂ ਕਿੰਨੇ ਪਿਆਰੇ ਬਣੇ ਹੋਏ ਲਾਈਨ ਦੇ ਵਿੱਚ ਆ ਸਾਰੇ, ਕਿੰਨੇ ਸੋਹਣੇ ਲੱਗਦੇ ਆ। ਆਹ ਇੱਧਰ ਰੈਸਟੋਰੈਂਟ ਲੱਗਦਾ। ਤੇ ਹੁਣ ਚੱਲਦੇ ਆ ਥੱਲੇ, ਇੱਧਰ ਉਹ ਲੰਘਦੀ ਆ ਛੋਟਾ ਸੂਆ ਜਿਹਾ ਲਾਗੋ ਜੀ, ਸੋਹਣੀ, ਉਹ ਵੀ ਦਿਖਾਉਣੇ ਤੁਹਾਨੂੰ। ਥੱਲੇ ਨੂੰ ਜਾ ਨਹੀਂ ਹੁੰਦਾ ਰੋਮੀ ਇੱਧਰ? ਆਹ ਥੱਲੇ ਰਾਹ ਹੈ ਨਹੀਂ। ਜਾਣੀ ਕਿ ਥੋੜ੍ਹਾ ਜਿਹਾ ਤੋਂ ਗਾਹਾਂ ਜਾਂ ਸਵਿਟਜ਼ਰਲੈਂਡ ਸ਼ੁਰੂ ਹੁੰਦਾ। ਜੇ ਉਰੇ ਘੁੰਮਣ ਆਉਂਦੇ ਆਪਾਂ ਨੂੰ ਜਮੇ ਸਵਿਟਜ਼ਰਲੈਂਡ ਲੱਗਦਾ ਇੱਕ ਤਰ੍ਹਾਂ ਦਾ ਇਹ, ਕਿਉਂਕਿ ਸਵਿਟਜ਼ਰਲੈਂਡ ਦਾ ਬਾਰਡਰ ਬਿਲਕੁਲ ਲਾਗੇ ਰਹਿ ਜਾਂਦਾ ਇੱਥੇ। ਇੱਕ ਵਾਰ ਜਦੋਂ ਇੱਥੇ ਨੂੰ ਆਉਂਦੇ ਆ ਤਾਂ ਨਾਲ ਸਵਿਟਜ਼ਰਲੈਂਡ ਵੀ ਆਉਂਦਾ, ਫੇਰ ਇਟਲੀ ਆ ਜਾਂਦਾ, ਫੇਰ ਸਵਿਟਜ਼ਰਲੈਂਡ ਆਉਂਦਾ। ਇੱਦਾਂ ਦੀ ਗੱਲਬਾਤ ਆ। ਇਹੋ ਜਿਹੀਆਂ ਝੀਲਾਂ ਲੰਘਦੀਆਂ ਲਾਗ ਲਾਗ, ਸੂਏ ਜਿਹੇ ਵਧੀਆ ਲੱਗਦੇ ਆ। ਲੋਕ ਪਾਸਿਆਤਾ ਕਰਦੇ ਆ ਇੱਥੇ ਆਏ। ਵਾਹ ਯਾਰ, ਕਿਆ ਕਮਾਲ ਦੀ ਚੀਜ਼ ਆ। ਇੱਧਰ ਨੂੰ ਜਾਂ ਸਾਈਕਲ ਵਾਲੇ ਜਾ ਸਕਦੇ ਆ ਜਾਂ ਤੁਰ ਕੇ, ਗੱਡੀ ਗੁੱਡੀ ਨਹੀਂ ਇੱਧਰ ਆ ਸਕਦੀ। ਤੇ ਇੱਧਰ ਸਾਡੇ ਬੰਦੇ ਬੈਠੇ ਆ, ਉਹ ਟੋਪੀ ਥੱਲੇ ਕਰ ਲੈਂਦਾ ਇੱਕ ਬੰਦਾ ਸਾਡਾ।
ਵਾਓ ਯਾਰ, ਅਮੇਜ਼ਿੰਗ। ਹਾਂਜੀ, ਕਿਵੇਂ ਲੱਗੀ ਫਿਰ ਲੋਕੇਸ਼ਨ?
ਲੋਕੇਸ਼ਨ ਬਹੁਤ ਵਧੀਆ ਲੱਗੀ, ਐਨ ਸਿਰਾ ਐਂਡ ਆ।
ਕਾਇਮ ਹੈ ਨਾ ਪੂਰੀ ਐਨ ਗੱਲਬਾਤ ਇੱਕ ਨੰਬਰ ਆ ਯਾਰ।
ਵੀਕਐਂਡ ਤੇ ਘੁੰਮਣੇ ਖਾਤਰ ਬਹੁਤ ਵਧੀਆ।
ਹਾਂ, ਇਹ ਗੱਲ ਹੈਗੀ ਆ।
ਤੇ ਜ਼ਰੂਰ ਆ ਕੇ ਜਾਇਓ।
ਹਾਂ,
ਹਾਂ, ਗਰਮੀਆਂ ਨਾਲੇ ਉਧਰ ਆਪਣੇ ਆਉਣੇ ਕਿ ਨਹੀਂ, ਉਰੇ ਠੰਡ ਆ।
ਉਰੇ ਟੈਂਪਰੇਚਰ ਬਹੁਤ ਘੱਟ ਆ।
ਤੁਹਾਨੂੰ ਉਰੇ ਹਾਂ ਹਰੇਕ ਟੱਚ ਮਿਲੂਗਾ ਉਰੇ।
ਤੇ ਹਰੇਵਾਈ ਕਿੰਨੀ ਆ ਦੇਖ, ਹਰਿਆਲੀ ਦੇਖੋ, ਇੱਧਰ ਦੇਖੋ।
ਹਾਂ, ਗ੍ਰੀਨਰੀ ਬਹੁਤ ਜ਼ਿਆਦਾ ਉਰੇ ਯਾਰ। ਆਹ ਵਾਲੇ ਫੁੱਲ ਫੁੱਲ ਲਾਏ ਵੇ ਇੱਧਰ, ਸਜਾਵਟ ਬੜੀ ਸੋਹਣੀ ਕਰੀ ਹੋਈ ਆ। ਤੇ ਉੱਪਰੋਂ ਲਿਖਿਆ ਹੋਇਆ LIVIGNO।
ਇਹਨੂੰ ਸਾਹਮਣੇ ਉਧਰ ਬਣਾਉਂਦੇ ਆ।
Ciao ciao ciao, scusa, non ho visto. Ciao ciao. ਬੰਦੇ ਵਧੀਆ ਯਾਰ, ਹੱਸ ਮੁੱਖ ਆ ਸਾਰੇ।
ਲੱਤ ਖਾਣੇ ਆ
ਨਹੀਂ ਨਹੀਂ, ਮੈਂ ਨਹੀਂ ਖਾਣੀ।
ਅਰੇ ਆਪਾਂ
ਹੁਣ ਜਲਾਤੋ, ਹੁਣ ਉਹ ਗਰਿੱਲਿਆ ਤਾਂ ਨਹੀਂ ਕਰਨਾ ਹੈਗਾ।
ਕਰਦੇ ਆ।
ਲੋ ਵੀ ਜਿਹੜੀ ਦੁਕਾਨ ਦੇਖਦੇ ਆ ਉੱਥੇ ਹੀ ਖੜ ਜਾਂਦੇ ਆ। ਤੋਂ ਖਾਣ ਲੱਗੇ ਬਾਬਾ ਜੀ। 2 ਯੂਰੋ ਦੀ ਆ ਇੱਕ ਗੂਸ ਤੋਂ, ਜੇ ਦੋ ਗੂਸ ਤੋਂ ਲੈਣੀ ਆ ਫਿਰ 2.5-3 ਯੂਰੋ ਦੀ ਆ। ਮੰਗੀ ਪਿਸਤਾਕੀਓ, ਕਹਿੰਦੀ ਫਨੀਤੋ, ਕਹਿੰਦਾ ਕੋਈ ਗੱਲ ਨਹੀਂ ਪਾ ਦੇ। ਰੱਬਾ ਮੇਰੇ, ਉਹ ਕਹਿੰਦੀ ਫਨੀਤੋ, ਕਹਿੰਦਾ ਕੋਈ ਗੱਲ ਨਹੀਂ ਪਾ ਦੇ। ਚੱਲ ਹੋ ਜਾਂਦਾ ਕਈ ਵਾਰ ਏਦਾਂ ਵੀ ਬਾਅਦ ਘਾਟ। ਮੌਸਮ ਯਾਰ ਬਹੁਤ ਵਧੀਆ ਹੋਇਆ ਵਾ ਉਰੇ, ਕਮਾਲ ਦੀ ਗੱਲਬਾਤ ਆ। ਪੂਰੀ ਕੱਢ ਕੇ ਦਿੰਦੇ ਹੈ ਨਾ ਵੀ ਜਲਾਤੋਂ ਨੂੰ ਦੇਖੀ ਜਾਓ, ਖਾਓ ਨਾ ਬਸ।
ਸਹੀ ਗੱਲ ਆ, ਪਰ ਹੈਗੀ ਬਹੁਤ ਸਵਾਦ ਨੇ।
ਸਵਾਦ ਬਹੁਤ ਆ, ਬਾਕੀ ਸਵਾਦ ਆ ਯਾਰ। ਬਾਈ ਮੀਂਹ ਪਿਆ ਲੱਗਦਾ ਹੈ ਨਾ ਪਹਾੜਾਂ ਦੇ ਉੱਪਰ, ਤਾਂ ਕਰਕੇ ਪਾਣੀ ਥੋੜਾ ਗੰਦਾ ਆ ਰਿਹਾ ਆ। ਸਾਰਾ ਪਾਣੀ ਜਿਹੜੇ ਆਪਾਂ ਦਰਿਆ ਚੋਂ ਪਹਿਲਾਂ ਆਏ ਆ, ਉਹ ਦਰਿਆ 'ਚ ਜਾ ਕੇ ਰਲਦਾ।
ਪਾਣੀ ਬਹੁਤ ਸਾਫ਼ ਹੋਣਾ ਨਹੀਂ
ਪਾਣੀ ਬਹੁਤ ਸਾਫ਼ ਆਉਂਦਾ, ਨਹੀਂ ਤਾਂ ਐਨ ਟਰਾਂਸਪੇਰੈਂਟ ਤੇ ਪਾਣੀ ਆਉਂਦਾ ਪੂਰਾ। ਪਰ ਇੱਥੇ ਘੁੰਮਣ ਦਾ ਆਪਣਾ ਹੀ ਸਵਾਦ ਆ ਬਾਈ, ਪੂਰਾ ਐਨ ਸਵਿਟਜ਼ਰਲੈਂਡ ਵਾਲੀ ਫੀਲਿੰਗ ਆਉਂਦੀ ਇੱਥੇ। ਸਵਿਟਜ਼ਰਲੈਂਡ ਇਹ ਫੀਲਿੰਗ ਕਿਆ ਆਉਣੀ ਹੈ। 2-3 ਕਿਲੋਮੀਟਰ ਗਾਂ ਸਨਮੋਰ ਸ਼ੁਰੂ ਹੋ ਜਾਂਦਾ ਇੱਧਰਲੀ ਸਾਈਡ ਤੇ ਬਾਰਡਰ ਉਹਦਾ। ਕਮਾਲ ਆ।
ਸਵਿਟਜ਼ਰਲੈਂਡ ਪਿੱਛੇ ਰਹਿੰਦਾ,
ਹੈਂ,
ਸਵਿਟਜ਼ਰਲੈਂਡ ਪਿੱਛੇ ਛੱਡ ਗਿਆ ਉਹ।
ਹਾਂ ਨਾ ਅੱਗੇ ਵੀ ਆ ਜਾਂਦਾ ਜਿਹੜਾ ਟੂਲ ਪਲਾਜ਼ਾ ਲੱਗਿਆ ਯਾਰ, ਅਸੀਂ ਬਰਫ 'ਚ ਆ ਰਹੇ ਸੀ, ਇੱਧਰ ਨੂੰ ਘੁੰਮ ਕੇ ਆਏ ਦੂਜੀ ਸਾਈਡ ਨੂੰ। ਹਾਲੇ ਡਰਦੇ ਨਹੀਂ ਹੈਗੇ। ਕਿੱਥਾਂ ਲੋ ਜੀ, 2026 ਜਿਹੜੀਆਂ ਓਲੰਪਿਕ ਖੇਡਾਂ ਹੋਣੀਆਂ ਬਰਫ ਵਾਲੀਆਂ ਸਾਰੀਆਂ ਇੱਥੇ ਹੋਣੀਆਂ। ਇਹਨਾਂ ਨੇ ਪਬਲਿਸਿਟੀ ਵੀ ਕਰੀ ਹੋਈ ਆ। ਹੁਣ ਪੁਰਾਣੇ ਹੋ ਗਏ ਮਕਾਨ, ਲੱਕੜ ਦੇ ਰੰਗ ਦੇਖੋ ਕਿੱਦਾਂ ਦੇ ਹੋਏ ਪਏ ਆ। ਇਹ ਲੱਕੜ ਗਲੀ ਹੋਈ ਨਹੀਂ ਹੈਗੀ, ਉਦਾਂ ਧੁੱਪ ਪੈ ਪੈ ਕੇ ਹੋਈ ਵੀ ਇਦਾਂ ਦੀ। ਤੇ ਹੁਣ ਚੱਲਦੇ ਆ ਆਪਾਂ ਸਿੱਧਾ ਕੈਂਪਿੰਗ ਸਾਈਟ ਤੇ, ਉੱਥੇ ਚੱਲਦੇ ਆ। ਹੁਣ ਅੱਗ ਉੱਗ ਬਾਲਦੇ ਆ ਤੇ ਮਾੜਾ ਮੋਟਾ ਖਾਣੇ ਪੀਣੇ ਆ, ਤੇ ਚੱਲਦੇ ਆ। ਹੁਣ ਟਾਈਮ ਵੀ ਕਾਫੀ ਵਾਹਵਾ ਹੋ ਗਿਆ। ਸਰਨਾ ਨਹੀਂ ਹੈ ਨਾ, ਦੋ ਬੰਦੇ ਦਾ ਸਰਨਾ ਇਹਨਾਂ ਨਾਲ।
ਰਜਾਈ ਵਿਛਾ ਲੈਣੀ ਆ ਅੰਦਰ।
ਥੱਲੇ ਵਿਛਾ ਲਾਂਗੇ ਰਜਾਈ ਆ, ਉਹ ਸਰ ਜਾਣਾ। ਕਿੱਥੇ ਪੰਪ ਲਾ ਭਰੀਏ ਹਵਾ।
ਓਏ ਆ
ਕਰਦੇ ਆ।
ਜਦੋਂ ਉਹ ਬਾਅਦ ਚ ਕਰ ਲਾਂਗੇ, ਪਹਿਲਾਂ ਹਵਾ ਭਰ ਲਈਏ। ਵਾਧੂ ਆ, ਘੁੰਮ ਜਾਣਾ ਵਿੱਚ ਤਾਂ।
ਉਹ ਪਿੱਛੇ ਛੱਡ ਦੇ।
ਚੱਲ ਫਿਰ ਕੋਲੇ ਵੀ ਬਾਲਣੇ ਆ, ਲੇਟ ਬਹੁਤ ਹੋ ਗਏ ਆਪਾਂ। ਲੋ ਜੀ, ਇੱਧਰ ਇਹ ਕੈਂਪਿੰਗ ਸਾਈਡਾਂ ਵਾਧੂ ਬਣੀਆਂ ਹੋਈਆਂ, ਪਿੱਛੇ ਵੀ ਬਣੀਆਂ ਹੋਈਆਂ ਤੇ ਅੱਗੇ ਵੀ ਹੈਗੀਆਂ ਵਾਧੂ। ਦੇਖ ਕੇ ਆਪਣਾ ਗੂਗਲ ਤੇ ਸਰਚ ਕਰਕੇ ਬੰਦਾ ਲੱਭ ਲੁੱਭ ਕੇ ਆ ਸਕਦਾ। ਹਾਂ, ਭਰਤੀ ਲਿਆਓ। ਕਾਰ ਤਾਂ ਦੇ, ਕਾਰ ਤਾਂ ਕਿੱਥੇ ਆ?
ਬੋਲਦਾ ਹੀ ਨਹੀਂ ਕਰਤਾ।
ਸਾਰੇ ਭਜਾ ਦੇਣੇ ਇਦਾਂ ਤੁਸੀਂ ਉਰੇ ਲਾਗ ਬਾਤ ਦੇ। ਲੋ ਜੀ, ਸਾਡੇ ਕੋਲੇ ਨਹੀਂ ਮੰਗ ਰਹੇ। ਪਹਿਲਾਂ ਮੈਂ ਮਾਰ ਕੇ ਹਟਿਆ ਜ਼ੋਰ, ਹੁਣ ਰੋਮੀ ਲੱਗਿਆ ਵਾ। ਕੋਲੇ ਜ਼ਿਆਦਾ ਪਾ ਲੇਗਾ ਮੈਨੂੰ ਲੱਗਦਾ ਆਪਾਂ ਨੇ।
ਨਹੀਂ, ਉਹ ਸਾਈਡ ਤੇ ਜਿਹਨੂੰ ਅੱਗ ਲੱਗਣੀ ਆ ਲੱਗ ਗਈ।
ਹੂੰ ਤਿੰਨ ਦੇ ਵਾਲੇ ਸਿਰਫ ਦੋ ਜਾਂ ਤਿੰਨ ਜਣੇ ਅਸੀਂ, ਬਾਕੀ ਸਾਰੇ ਲੋਕ ਕੈਂਪਰ ਲੈ ਕੇ ਆਏ ਪਏ ਆਪਣੇ ਆਪਣੇ। ਇੱਧਰ ਵੀ ਕੈਂਪਰ, ਇੱਧਰ ਵੀ ਕੈਂਪਰ, ਸਾਰੇ ਪਾਸੇ ਕੈਂਪਰ ਹੀ ਕੈਂਪਰ ਆ। ਇਹ ਕੈਂਪਰ ਦੇ ਨਾਲ ਨਾ ਆਪਣਾ ਦੂਆ ਵੀ ਜੋੜ ਦਿੰਦੇ ਆ ਤਿੰਨ ਦਾ, ਥੋੜ੍ਹਾ ਜਿਹਾ ਹੋਰ ਵੱਡਾ ਹੋ ਜਾਂਦਾ। ਲੋ ਜੀ, ਆਹ ਬੜੀ ਪਾਰਕਿੰਗ ਹੈ ਜੀ, ਇਹ ਕੈਂਪਿੰਗ ਹੈ, ਸੌਰੀ, ਆਕਵਾ ਫਰੇਸਕਾ, ਜਿੱਥੇ ਆਪਾਂ ਨੇ ਟੈਂਟ ਲਾਇਆ ਹੋਇਆ। ਇਹ ਤੋਂ ਤਕਰੀਬਨ 1.5 ਕਿਲੋਮੀਟਰ ਰਹਿ ਜਾਂਦਾ ਅੱਗੇ LIVIGNO, ਤੇ ਇੱਥੇ ਦਾ ਆਲਾ ਦੁਆਲਾ ਵੀ ਬੜਾ ਸੋਹਣਾ। ਕੱਲ੍ਹ ਦੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਹ ਏਰੀਆ, ਇੱਧਰ ਨਹਿਰ ਲੰਘਦੀ ਬਹੁਤ ਸੋਹਣੀ, ਤੇ ਜਿੱਕਣਾ ਉਹ ਤੁਸੀਂ ਪਿੱਛੇ ਦੇਖ ਰਹੇ ਹੋ ਛੋਟਾ ਸ਼ਹਿਰ, ਇੱਧਰ ਨੂੰ ਹੋ ਕੇ ਜਾਵਾਂਗੇ। ਮੈਂ ਇੱਧਰ ਥੋੜ੍ਹੀ ਜਿਹੀ ਟਰੈਕਿੰਗ ਕਰਕੇ ਆਉਂਗਾ ਤੇ ਤੁਹਾਨੂੰ ਇੱਧਰਲੀ ਚੀਜ਼ਾਂ ਦਿਖਾਵਾਂਗੇ ਸਾਰੀਆਂ। ਤੇ ਹੁਣ ਚੱਲਦੇ ਆ ਵਾਪਸ ਟੈਂਟ ਦੇ ਕੋਲ। ਆ ਇੱਧਰ ਪਾਰਕਿੰਗ ਵਾਸਤੇ ਬਣੀ ਹੋਈ ਚੀਜ਼ਾਂ, ਜਗ੍ਹਾ, ਇੱਦਾਂ ਦੀ ਗੱਲਬਾਤ ਆ। ਆਪਣੀ ਤਾਰ ਜ਼ਰੂਰ ਲਿਆਇਓ ਲੰਬੀ ਥੋੜ੍ਹੀ ਜਿਹੀ, ਇੱਥੇ ਥਾਂ ਥਾਂ ਬਿਜਲੀ ਪੁਆਇੰਟ ਬਣੇ ਹੋਏ ਆ ਤੇ ਉਹ ਤਾਰ ਲੰਬੀ ਤੁਹਾਡੇ ਟੈਂਟ ਤੱਕ ਆ ਸਕਦੀ ਹੈ ਪਾਈ ਹੋਈ, ਕਿਉਂਕਿ ਥਾਂ ਥਾਂ ਬਣਾਏ ਹੋਏ ਉਹਨਾਂ ਨੇ ਬਿਜਲੀ ਪੁਆਇੰਟ 'ਚ। ਬਸ ਤਾਰ ਚਾਹੀਦੀ, ਤਾਰ ਚਾਹੀਦੀ ਤਿੰਨ ਸਪਿਨੀ ਵਾਲੀ, ਜਿਹਦੇ ਵਿੱਚ ਤਿੰਨ ਹੋਣ ਬੜੇ, ਥੋੜ੍ਹੇ ਜਿਹੇ ਮੋਟੀ ਜਿਹੀ ਹੁੰਦੀ ਹੈ ਜਿਹੋ ਜਿਹੀ ਆਪਣੇ। ਮੈਂ ਤੁਹਾਨੂੰ ਦਿਖਾਉਣਾ, ਛੱਡ ਜਾਓ। ਆਹ ਵਾਲੇ ਲੱਗੇ ਹੋਏ ਜਿੱਦਾਂ ਪਲੱਗ ਜੇ, ਇਹਨਾਂ ਵਿੱਚ ਲਾ ਸਕਦੇ, ਤਿੰਨ ਇੱਧਰ ਤੇ ਤਿੰਨ ਚਾਰ ਇੱਧਰਲੀ ਸਾਈਡ ਹੁੰਦੇ ਆ। ਆਹ ਵਾਲੇ ਤਾਰ ਆ ਤਾਂ ਜ਼ਿਆਦਾ ਮੋਟੀ ਆ, ਤੁਸੀਂ ਹਲਕੀ ਵੀ ਲਿਆ ਸਕਦੇ ਆ। ਇਹਨਾਂ ਨਾਲ ਇਹ ਫਾਇਦਾ ਹੁੰਦਾ, ਫੋਨ ਫੋਨ ਚਾਰਜ ਹੋ ਜਾਂਦਾ ਬੰਦੇ ਦਾ ਸੌਖਾ। ਆਹ ਬਾਈ ਆਇਆ ਮੋਟਰਸਾਈਕਲ ਵਾਲਾ, ਇਕੱਲਾ ਹੀ ਇਹਦਾ ਝੋਟਾ, ਕੈਂਪਿੰਗ ਕਰੂਗਾ ਇਹ, ਲੰਬੇ ਰੂਟ ਤੇ ਨਿਕਲਿਆ ਹੋਇਆ ਇਹ ਤਾਂ। ਤੇ ਸਾਡੀ ਅੱਜ ਅੱਗ ਨਹੀਂ ਬਲ ਰਹੀ ਉੱਧਰ। ਲੋ ਵੀ, ਜਦੋਂ ਪਿਛਲੀ ਵਾਰ ਆਏ ਸੀ ਨਾ, ਉਦੋਂ ਵੀ ਮੀਂਹ ਆ ਗਿਆ ਸੀ ਤੇ ਅੱਜ ਵੀ ਮੀਂਹ ਉਤਰਿਆ ਆ। ਥੋੜ੍ਹੇ ਥੋੜ੍ਹੇ ਕਿਣੀਆਂ ਪੈਣੀਆਂ ਸ਼ੁਰੂ ਹੋ ਗਈਆਂ। ਹੁਣ ਦੇਖਦੇ ਕੀ ਬਣਦਾ ਕੀ ਨਹੀਂ। ਓਹੋ, ਮੌਸਮ ਨੇ ਕੰਮ ਖਰਾਬ ਕਰਤਾ ਯਾਰ। ਆ ਖੜੀ ਵਾ ਬੱਦਲ ਜੀ ਇੱਧਰ ਇੱਕ ਛੋਟੀ ਜੀ।
ਲੱਗ ਗਏ ਲੋਕ ਸਮਾਨ ਸਮੂਨ ਇਕੱਠਾ ਕਰਨ ਆਪਣਾ। ਹਾਂਜੀ, ਬਣ ਗਿਆ। ਲੋ ਜੀ, ਆਪਣਾ ਹੋ ਗਿਆ ਸਾਰਾ ਅਰੇਂਜਮੈਂਟ, ਬੈੱਡ ਬੁੱਡ ਲਾ ਲਿਆ ਆਪਾਂ ਨੇ, ਸਾਰਾ ਕੁਝ ਓਕੇ। ਬਾਹਰ ਮੀਂਹ ਆ ਗਿਆ ਉੱਦਾਂ। ਤੇ ਅੱਜ ਆਪਣਾ ਰਾਤ ਦਾ ਟਿਕਾਣਾ ਇਹ ਜਗ੍ਹਾ। ਆ ਜਾ ਰੋਮੀ ਬਾਈ ਬਾਹਰ। ਹੁਣ ਅਸੀਂ ਚੱਲੇ ਆਂ ਬਾਹਰ ਘੁੰਮਣ ਫਿਰਨ ਮਾੜਾ ਜਿਹਾ, ਸ਼ਹਿਰ 'ਚ ਗੇੜੀ ਜਿਹੀ ਮਾਰਨ। ਤੇ ਬਾਹਰ ਚੰਦ ਮਾਮਾ ਵੀ ਪੂਰਾ ਐਨ ਬੱਦਲਾਂ ਦੇ ਗੱਭੇ ਆ, ਬੜਾ ਸੋਹਣਾ ਲੱਗ ਰਿਹਾ। ਰੱਖਦਾ ਸਮਾਨ ਬਾਈ ਅੰਦਰ ਸਾਰਾ ਹੁਣ। ਚਲੋ, ਲਾਈਟ ਭੁੱਲਿਆ ਯਾਰ, ਰੋਮੀ ਦੇ ਘਰੇ ਪਈ ਸੀ, ਉਹ ਭੁੱਲਿਆ ਸੀ। ਚਲ ਖੈਰ, ਹੁਣ ਪੱਟਿਆ ਸਾਰਾ ਖਾੜਾ ਸੀ ਇੱਥੋਂ। ਲੋ ਜੀ, ਮੀਂਹ ਨੇ ਸਾਰਾ ਕੰਮ ਖਰਾਬ ਕਰਤਾ, ਨਹੀਂ ਤਾਂ ਸ਼ਾਮ ਟਾਈਮ ਰੌਣਕ ਮੇਲਾ ਬਹੁਤ ਹੁੰਦਾ। ਹੁਣ ਮੀਂਹ ਕਰਕੇ ਸਾਰੇ ਲੋਕ ਅੰਦਰ ਵੜ ਗਏ, ਟਾਵੇਂ ਟਾਵੇਂ ਲੋਕ ਘੁੰਮਦੇ ਫਿਰਦੇ ਆ। ਜੀ ਰਾਡੋ ਦੀ ਘੜੀ ਦੇਖਦੇ ਆ ਇੱਥੇ। ਆ ਲੱਗੀ ਹੋਈ ਰਾਡੋ।
ਰੇਟ ਨਹੀਂ ਲਾਇਆ ਹੁੰਦਾ। ਰੇਟ ਨਹੀਂ ਲਾਇਆ ਹੁੰਦਾ ਇੱਥੇ, ਰਾਡੋ ਦੀਆਂ ਘੜੀਆਂ ਨੇ ਸਾਰੀਆਂ।
ਗੁੱਚੀ ਪਿਆ ਇੱਧਰ। ਬ੍ਰਾਂਡ ਤਾਂ ਸਾਰੇ ਹੀ ਉਰੇ ਤਕਰੀਬਨ। ਰਾਤ ਟਾਈਮ ਤਾਂ ਰੈਸਟੋਰੈਂਟ ਖੁੱਲ੍ਹੇ ਇੱਧਰ, ਜਾਂ ਮਾੜੀ ਮੋਟੀ ਕੋਈ ਟਾਮੀ ਟੱਲੀ ਦੁਕਾਨ ਖੁੱਲ੍ਹੀ ਆ।
ਰੌਣਕ ਬੜੀ ਆ।
ਮੀਂਹ ਨੇ ਕੰਮ ਖਰਾਬ ਕਰਤਾ ਥੋੜ੍ਹਾ ਜਿਹਾ, ਉਹਦੇ ਕਰਕੇ ਫਰਕ ਪੈਂਦਾ ਨਾ। ਲੋ ਜੀ, ਸਾਰੀ ਲੱਕੜ ਦੀ ਗਾਂ ਬਣਾਈ ਵੀ, ਦੇਖੋ ਕਾਰਾਗਰੀ ਕਿਸੇ ਦੀ, ਕਿੰਨੀ ਵਧੀਆ ਕਾਰਾਗਰੀ ਆ। ਕਮਾਲ ਹੈ ਯਾਰ ਬਣਾਉਣੇ ਵਾਲਾ ਵੀ। ਤੇ ਇੱਧਰ ਆ ਘਰ ਆ ਸਾਰੀ ਲੱਕੜ ਦਾ, ਇਹਦੇ 'ਚ ਜਮੀ ਕੰਧ ਨਹੀਂ ਕੋਈ ਮਾੜੀ ਮੋਟੀ ਵੀ, ਸਿਰੇ ਤੋਂ ਲੈ ਕੇ ਸਿਰੇ ਤੱਕ। ਹਾਂ ਹਾਂ, ਚੋਲਾ ਚੋਲਾ ਕੋਈ ਨਹੀਂ। ਹੈਂ, ਬਾਲਟੀ ਨਹੀਂ ਹੈ? ਬਾਲਟੀ ਦਵਾ ਦੇਣੇ ਤੈਨੂੰ, ਕੋਈ ਨਹੀਂ। ਲੋ ਜੀ, ਰਾਤ ਨੂੰ ਵੀ ਘੁੰਮਿਆ ਸ਼ਹਿਰ 'ਚ, ਮੀਂਹ ਪੈਣ ਲੱਗ ਗਿਆ ਦੁਬਾਰੇ ਫੇਰ। ਤੇ ਹੁਣ ਆ ਗਏ ਆਪਾਂ ਵਾਪਸ ਆਪਣੇ ਟੈਂਟ ਕੋਲ, ਤੇ ਹੁਣ ਲੱਗੇ ਆ ਸੌਣ। ਤੇ ਮਿਲਦੇ ਆ ਤੁਹਾਨੂੰ ਸਵੇਰੇ। ਛਿੱਕ ਮਾਰਤੀ ਸੀ, ਰੁਕਣਾ ਪੈਣਾ 5 ਕੁ ਮਿੰਟ, 5 ਮਿੰਟ ਰੁਕ ਕੇ ਪੈਂਦੇ ਆ। ਤੇ ਮਿਲਦੇ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਕੱਲ੍ਹ ਨੂੰ ਜਾਵਾਂਗੇ ਆਪਾਂ ਇੱਥੋਂ ਸਵਿਟਜ਼ਰਲੈਂਡ ਵੱਲ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।